ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਰਟੋਲਾ, ਜ਼ਿਲ੍ਹਾ ਮਲੇਰਕੋਟਲਾ ਪੈਂਦਾ ਸੀ। ਮੈਂ ਭੱਠੇ ਦਾ ਕੰਮ ਕਰਦਾ ਜੀ ਤੇ ਉੱਥੇ ਟਰੈਕਟਰ ਚਲਾਉਂਦਾ ਜੀ। ਮੇਰਾ ਐਕਸੀਡੈਂਟ ਹੋ ਗਿਆ ਸੀ ਨੌਵੇਂ ਮਹੀਨੇ ਦੀ ਚੌਵੀ ਤਰੀਕ ਨੂੰ। ਮੈਂ ਕੋਈ ਕੰਮ ਲਈ ਸ਼ਹਿਰ ਗਿਆ ਸੀ, ਵਾਪਸੀ ਦੇ ਵਿੱਚ ਮੇਰਾ ਐਕਸੀਡੈਂਟ ਹੋ ਗਿਆ ਸੀ।
ਗੋਡਾ ਫ੍ਰੈਕਚਰ ਹੋ ਗਿਆ ਤੇ ਪਸਲੀਆਂ ਫ੍ਰੈਕਚਰ ਹੋ ਗਈਆਂ, ਹੰਸ ਟੁੱਟ ਗਿਆ ਜੀ। ਤੇ ਉਹ ਤੋਂ ਬਾਅਦ ਜੀ ਇੰਨਾ ਕੀ ਬਸ ਹਾਲਾਤ ਘਰ ਦੇ ਗਰੀਬੀ ਦੌੜ ਕਰਕੇ ਬਸ ਇਹਦਾ ਇਲਾਜ ਅਧੂਰਾ ਰਹਿ ਗਿਆ ਜੀ।
ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ khalsa aid, ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਮਦਦ ਕੀਤੀ ਤੇ ਇਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ, ਮੇਰੀ ਇੰਨੀ ਸਹਾਇਤਾ ਕਰੀ। ਮੈਂ ਗਰੀਬ ਬੰਦਾ ਸੀ, ਮੇਰੇ ਕੋਲ ਇੰਨੇ ਪੈਸੇ ਲਾਏ ਨਹੀਂ ਜਾਣਦੇ ਤੇ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਵੀ ਮੈਂ ਇਹਨਾਂ ਕਰਕੇ ਤੁਰਦਾ ਹੋ ਗਿਆ।
ਡੇਢ ਲੱਖ ਰੁਪਈਏ ਦੀ ਮੇਰੇ ਬੰਦੇ ਦਾ ਇਲਾਜ ਕਰਾਇਆ ਗਿਆ ਜੀ। ਅਸੀਂ khalsa aid ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਆਪਦੇ ਬੱਚਿਆਂ 'ਚ ਪਰਿਵਾਰ 'ਚ ਬੈਠਾ ਹੋ ਗਿਆ ਜੀ।
ਮੈਂ ਆਪਦੇ ਜੋਗਾ ਹੋ ਗਿਆ, ਮੈਂ ਕਰਕੇ ਖਾ ਸਕਦਾ ਵਾਂ, ਮੈਂ ਆਪਦੇ ਬੱਚਿਆਂ ਨੂੰ ਪਾਲ ਸਕਦਾ ਤੇ ਇਹਨਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ।